ਆਪਣੀ ਫੁੱਲ ਜ਼ਿੰਮੇਵਾਰੀ ਹੋਊ, ਫੁੱਲ ਜ਼ਿੰਮੇਵਾਰੀ ਹੋਊਗੀ।
ਫੁੱਲ ਜ਼ਿੰਮੇਵਾਰੀ ਹੋਊ।
ਭਾਵੇਂ ਬੰਦਾ ਕੋਈ ਮਿਸਤਰੀ ਨਾਲ ਲਿਆਵੇ, ਭਾਵੇਂ ਕੋਈ ਆਪਦਾ ਡੈਂਟਰ ਪੈਂਟਰ ਨਾਲ ਲਿਆਵੇ, ਜਿਹੜੀ ਗੱਲ ਕਹਿਤੀ ਉਹੀ ਹੋਊਗੀ, ਉਸ ਤੋਂ ਇਲਾਵਾ 19 21 ਕੋਈ ਗੱਲ ਨਹੀਂ ਹੋਊਗੀ।
ਠੀਕ ਆ। ਹਾਂ ਜੀ, ਓ
ਰੇਟ ਆਪਾਂ ਜਿਹੜੀ ਮਾਰਕੀਟ 'ਚ ਵੇਚ ਰਹੇ ਨੇ ਅੱਜ, ਉਹਦੇ ਨਾਲੋਂ ਲੱਖ ਰੁਪਈਆ ਸਸਤੀਆਂ ਦੇਵਾਂਗੇ।
ਹਾਂ, ਤੁਸੀਂ ਲੱਖ ਰੁਪਈਆ ਸਸਤੀ ਮਾਰਕੀਟ ਨਾਲੋਂ ਕਹੇ ਤਾਂ ਮੈਨੂੰ ਇਹ ਦੱਸ ਬਈ, ਜਿਹੜੇ ਸੱਜਣ ਤੋਂ ਗੱਡੀ ਲੈ ਕੇ ਆਉਣੀ ਕੋਈ ਆਪਣਾ ਖਾਸ ਰਿਸ਼ਤੇਦਾਰ ਆ?
ਹਾਂਜੀ,
2019 ਮਾਡਲ ਆ, ਪੇਪਰ ਇਹਦੇ 20 ਬਣੇ ਹੋਏ ਨੇ, ਗੱਡੀ ਕੰਡੀਸ਼ਨ ਦੀ ਸਾਰੀ ਓਰੀਜਨਲ ਆ।
ਪੇਪਰ 20 ਚ ਬਣੇ ਹੋਏ ਨੇ ਜੀ।
ਪਹਿਲਾਂ ਗੱਡੀ ਵਿੱਚੋਂ ਚੈੱਕ ਕਰਵਾ, ਕਿਉਂਕਿ ਹਰੇਕ ਸੱਜਣ ਨੇ ਵਿੱਚ ਬਹਿ ਕੇ ਨਾ ਐ ਫੀਲਿੰਗ ਲੈਣੀ ਹੁੰਦੀ ਆ।
ਸੀਟ ਕਵਰ ਜਮਾ ਨਵੇਂ ਰਖਾਏ ਨੇ, 2 ਦਿਨ ਹੋਏ ਨੇ ਜਮਾ ਨਵੇਂ ਸੀਟ ਕਵਰ ਨਵੇਂ ਪਵਾਏ ਨੇ।
ਅੱਛਾ, 2 ਦਿਨ ਹੋਏ ਨੇ ਸੀਟ ਕਵਰ ਪਵਾਇਆ ਨੂੰ। ਓਕੇ, ਧਰਮੇ ਮੈਟ ਮੂਟ ਬਈ ਚੈੱਕ ਕਰਵਾ ਦੇ ਪੂਰੇ ਬਈ, ਕੱਲਾ ਕੱਲਾ ਫੀਚਰ ਗੱਡੀ ਦਾ ਕੰਮ ਕਰਦਾ।
ਥੱਲੋਂ ਐਕਸੀਡੈਂਟ ਨਾ ਹੀ ਲਿਆਂਦੀ ਅੱਜ ਤੱਕ, ਨਾ ਹੀ ਲਿਆਉਣੀ, ਨਾ ਹੀ ਲਿਆਉਣੀ।
ਨਾ ਹੀ ਲਿਆਉਣੀ ਆ। 93,696 ਕਿਲੋਮੀਟਰ ਚੱਲੀ ਆ ਬਾਈ, ਓਰੀਜਨਲ ਚੱਲੀ ਆ ਬਾਈ।
ਓਰੀਜਨਲ ਚੱਲੀ ਹੈ ਜਿੰਨੀ ਚੱਲੀ ਹੈ।
ਬਾਕੀ ਵੱਡੀ ਗੱਲ ਧਰਮਿਆ ਹੋਰ ਹੈ, ਆ ਸਾਰਾ ਬਈ ਡੈਸ਼ਬੋਰਡ ਚੈੱਕ ਕਰਵਾ ਦੇ, ਏਅਰ ਬੈਗ ਵਾਲਾ ਮਾਡਲ ਆ ਗੱਡੀ ਦਾ। ਤੇ ਨਾ ਹਾਂ
ਇਹ ਰਵੇਗਾ ਤੁਸੀਂ ਸਟੀਅਰਿੰਗ ਦੇ ਵਿੱਚ ਫੀਚਰ ਦੇਖੋ ਕਿੰਨੇ ਨੇ,
ਆਹ ਦੇਖੋ, ਹੈਂ ਆਹ ਦੀ ਵੋਲੂਮ ਵੱਧ ਘੱਟ ਕਰਨੀ ਆ, ਫੋਨ ਸੁਣਨਾ, ਮੋੜ ਤੇ ਲਾਉਣੀ।
ਫੋਨ ਚੱਕਣ ਵਾਲਾ, ਕੱਟਣ ਵਾਲਾ, ਆਵਾਜ਼ ਘੱਟਣ, ਗਾਣੇ Song ਬਦਲਣ ਵਾਲਾ, ਸਾਰਾ ਕੁਝ।
ਹਾਂ ਤੇ ਹੋਰ ਦੇਖੋ, ਜੇ ਗੱਡੀ ਵੱਧ ਚੱਲੀ ਹੋਵੇ ਨਾ, ਆ ਸਾਰੇ ਘਸ ਜਾਂਦੇ ਹੁੰਦੇ ਆ, ਸਟੀਅਰਿੰਗ ਜਮਾ ਪਲੇਨ ਹੋ ਜਾਂਦਾ, ਗੋਲ ਹੋ ਜਾਂਦਾ।
ਮਤਲਬ ਮੈਂ ਕਹਿੰਦਾ ਨਾਲ ਦਾ ਜੀ ਆਪਾਂ ਨਹੀਂ ਲਵਾਇਆ।
ਅੱਜ ਮਿੱਤਰੋ ਤੁਹਾਡੇ ਵਾਸਤੇ ਨਾ ਸ਼ਹਿਰ ਧਨੌਲੇ ਦੇ ਵਿੱਚ ਪਹੁੰਚਿਆ ਹੋਇਆ। ਸ਼ਹਿਰ ਧਨੌਲੇ ਦੇ ਵਿੱਚ ਮੈਂ ਤਾਂ ਪਹੁੰਚਿਆ, ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਾਈ ਯਾਰ ਅਸੀਂ ਲੱਭੀ ਜਾਂਦੇ ਹਾਂ, ਸਾਨੂੰ ਕੋਈ ਵਾਜਬ ਰੇਟ ਦੇ ਵਿੱਚ ਨਾ ਵਧੀਆ ਗੱਡੀ ਨਹੀਂ ਮਿਲ ਰਹੀ। ਮੈਂ ਸੋਚਿਆ, ਮੈਂ ਕਿਹਾ ਤੁਹਾਨੂੰ ਅੱਜ ਉਹ ਸੱਜਣ ਨੂੰ ਮਿਲਾਦਾ ਜਿਹਦੇ ਲਈ ਦੋ ਗੱਡੀਆਂ ਖੜੀਆਂ ਨੇ, ਦੋਨੇ ਵਾਜਬ ਰੇਟ ਦੀਆਂ ਨੇ, ਦੋਨੇ ਮਾਰਕੀਟ ਵਾਲੀਆਂ ਗੱਡੀਆਂ ਨੇ। ਫੁੱਲ ਜਾਣਕਾਰੀ ਆਪਾਂ ਬਾਈ ਨੂੰ ਮਿਲ ਕੇ ਲਵਾਂਗੇ ਵੀ ਕਿਹੜੀ ਗੱਡੀ ਹੈ, ਕੀ ਰੇਟ 'ਚ ਬਣੂ ਤੇ ਅਗਲੀ ਗੱਲਬਾਤ ਕੀ ਹੈ ਸਾਰੀ, ਹਨਾ। ਤੇ ਇਸੇ ਘਰ ਦੇ ਵਿੱਚ ਦੋ ਗੱਡੀਆਂ ਖੜੀਆਂ ਨੇ ਧਰਮੇ, ਆਹ ਖੜੀਆਂ ਨੇ, ਇੱਕ ਤਾਂ ਹੈਗੀ ਨਿਸ਼ਾਨ ਵਾਲਿਆਂ ਦੀ, ਇੱਕ ਹੈਗੀ ਆ ਹੰਡਈ ਵਾਲਿਆਂ ਦੀ i20। ਪਹਿਲਾਂ ਤੁਹਾਨੂੰ ਇਹ ਦੱਸ ਦਈਏ ਵੀ ਜਿਹੜੇ ਸੱਜਣ ਲਵੇ ਆਪਾਂ ਪਹੁੰਚੇ ਆ ਨਾ, ਇਹ ਬਾਈ ਪਹਿਲਾਂ ਵੀ ਕਾਰਾਂ ਦਾ ਕੰਮ ਕਰਦਾ ਰਿਹਾ। ਕੁਛ ਸਮਾਂ ਵਿੱਚੋਂ ਬਾਈ ਨੂੰ ਸਰਕਾਰੀ ਨੌਕਰੀ ਮਿਲਣ ਕਰਕੇ ਬਾਈ ਨੇ ਕੰਮ ਛੱਡਤਾ ਸੀ। ਕਹਿੰਦਾ ਬਾਈ ਜਿਹੜੇ ਕੰਮ ਦੇ ਵਿੱਚੋਂ ਨਿਕਲੇ ਹੋਈ ਨਾ, ਜਿਹੜੇ ਕੰਮ ਦੇ ਨਾਲ ਤਿਉ ਹੋਵੇ, ਉਹ ਕਹਿੰਦਾ ਮਨ ਦੇ ਵਿੱਚੋਂ ਨਿਕਲਦਾ ਨਹੀਂ। ਦੁਬਾਰੇ ਬਾਈ ਨੇ ਕੰਮ ਸਟਾਰਟ ਕਰ ਲਿਆ। ਕਹਿੰਦਾ ਵੱਡੇ ਪੱਧਰ ਤੇ ਆਪਾਂ ਕੰਮ ਕਰਨਾ ਨਹੀਂ ਤੇ ਪਗਾਉਣਾ ਸਿਰਫ ਸ਼ੌਂਕ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਗੱਲ ਇਹ ਹੈ ਮਿੱਤਰੋ, ਬਾਈ ਕਹਿੰਦਾ ਆਪਾਂ ਦੋ ਕੁ ਗੱਡੀਆਂ ਲਿਆਇਆ ਕਰਾਂਗੇ ਬਾਈ, ਜਦੋਂ ਗੱਡੀਆਂ ਵਿਕ ਗਈਆਂ ਨਾਲ ਦੀ ਨਾਲ ਆਪਾਂ ਹੋਰ ਲਿਆਇਆ ਕਰਾਂਗੇ, ਹਨਾ। ਜਿਹੜੀਆਂ ਦੋ ਗੱਡੀਆਂ ਖੜੀਆਂ ਨੇ ਮਿੱਤਰੋ, ਇਹ ਉਹ ਭਾਗਾਂ ਵਾਲੇ ਲੈ ਕੇ ਜਾਣਗੇ ਜਿਹੜੇ ਲੱਭਦੇ ਫਿਰਦੇ ਆ ਵਧੀਆ ਗੱਡੀ ਘੱਟ ਰੇਟ ਦੇ ਵਿੱਚ। ਆਪਾਂ ਸਾਰੀ ਜਾਣਕਾਰੀ ਗੱਡੀਆਂ ਦੀ ਬਾਈ ਤੋਂ ਲਵਾਂਗੇ। ਬਾਈ ਨਾਂ ਬਾਈ ਦਾ ਹੈਗਾ ਕੁਲਦੀਪ, ਸ਼ਹਿਰ ਧਨੌਲੇ ਖੜਿਆ ਤੇ ਬਾਈ ਦਾ ਘਰ ਕਿੱਥੇ ਪੈ ਜਾਂਦਾ ਇਹ ਵੀ ਦੱਸਾਂਗੇ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ ਸਰ, ਠੀਕ ਹੋ?
ਅੱਛਾ, ਕੀ ਹਾਲ ਆ ਪੱਟੀ ਜੀ, ਠੀਕ ਹੋ ਜੀ? ਹਾਂ ਠੀਕ ਹੈ ਵੀਰੇ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਮਹਾਰਾਜ ਪਹਿਲਾਂ ਤੁਹਾਨੂੰ ਮੁਬਾਰਕਾਂ, ਤੁਸੀਂ ਦੁਬਾਰਾ ਕੰਮ ਚਲਾਇਆ।
ਹਾਂਜੀ ਵੀਰੇ, ਹਾਂਜੀ।
ਕਿੰਨਾ ਚਿਰ ਕੰਮ ਛੱਡ ਰੱਖਿਆ ਸੀ ਮੈਨੂੰ ਇਹ ਦੱਸਿਓ ਪਹਿਲਾਂ।
ਇਹ ਆਪਾਂ 2009 ਤੋਂ ਲੈ ਕੇ ਕਰਦੇ ਸੀ, 2015 ਤੱਕ ਕਰਿਆ, ਫੇਰ ਆਪਾਂ ਛੱਡਤਾ।
15 ਦਾ ਕੀਤਾ, 10 ਸਾਲ ਕੰਮ ਗਾਇਬ ਕਰਤਾ।
ਹਾਂ, ਹੁਣ ਆਪਾਂ 2 ਕੁ ਮਹੀਨੇ ਦਾ ਮਤਲਬ ਕਿ ਦੁਬਾਰਾ ਸਟਾਰਟ ਕਰਿਆ ਕੰਮ, 3 ਕੁ ਮਹੀਨਿਆਂ ਦਾ ਮੰਨ ਕੇ ਚਲੋ।
ਠੀਕ ਹੈ, ਠੀਕ ਹੈ ਜੀ।
ਹਾਂ, ਦੋ ਤਿੰਨ ਕੁ ਗੱਡੀਆਂ ਤੋਂ ਪਹਿਲਾਂ ਲਿਆਏ ਆਪਾਂ, 10 ਕੁ ਦਿਨ ਪਹਿਲਾਂ ਲਿਆ ਸੀ, ਹਫ਼ਤਾ ਕੁ ਹੋ ਗਿਆ ਵਿਕ ਗਈਆਂ।
ਹਾਂ ਹਾਂਜੀ, ਓਕੇ
ਬਾਅਦ ਦੋ ਗੱਡੀਆਂ ਹੁਣ ਲਿਆਇਆ, ਹੁਣ ਵਿਕ ਗਈਆਂ, ਆਪਾਂ 5-7 ਇਕੱਠੀਆਂ ਲਿਆਵਾਂਗੇ।
ਓਕੇ। ਤੇ ਮੈਨੂੰ ਇੱਕ ਗੱਲ ਹੋਰ ਦੱਸ ਬਾਈ, ਤੇ ਤੁਸੀਂ ਦੱਸਿਆ ਵੀ ਬਾਈ ਮੈਨੂੰ ਸ਼ੌਂਕ ਹੈ ਗੱਡੀਆਂ ਦਾ, ਗੱਡੀ ਜਿਹੜੀ ਵੀ ਤੁਸੀਂ ਲਿਆਉਣੀ ਤਸੱਲੀ ਨਾਲ ਲੈ ਕੇ ਆਉਣੀ ਹੋ?
ਹਾਂਜੀ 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 ਹਾਂਜੀ।
ਮੈਂ ਮੰਨ ਕੇ ਚੱਲੋ ਜੀ, ਜਿਹੜੀ ਗੱਡੀ ਆਪਣੇ ਕੋਲੇ ਆ ਗਈ, ਇੰਜਨ, ਗੇਅਰ, ਏਸੀ, ਹੀਟਰ, ਹਰੇਕ ਚੀਜ਼ ਦੇ ਐਕਸੀਡੈਂਟ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊ, ਫੁੱਲ ਜ਼ਿੰਮੇਵਾਰੀ ਹੋਊਗੀ।
ਹਾਂ, ਹਾਂ, ਫੁੱਲ ਜ਼ਿੰਮੇਵਾਰੀ ਹੋਊ।
ਭਾਵੇਂ ਬੰਦਾ ਕੋਈ ਮਿਸਤਰੀ ਨਾਲ ਲਿਆਵੇ, ਭਾਵੇਂ ਕੋਈ ਆਪਦਾ ਡੈਂਟਰ ਪੈਂਟਰ ਨਾਲ ਲਿਆਵੇ, ਜਿਹੜੀ ਗੱਲ ਕਹਿਤੀ ਉਹੀ ਹੋਊਗੀ।
ਠੀਕ ਆ। ਹਾਂ ਜੀ,
ਉਦੋਂ ਇਲਾਵਾ 19 21 ਕੋਈ ਗੱਲ ਨਹੀਂ ਹੋਊਗੀ।
ਓਕੇ।
ਹਾਂਜੀ ਵੀਰੇ, ਰੇਟ ਆਪਾਂ ਜਿਹੜੀ ਮਾਰਕੀਟ 'ਚ ਵੇਚ ਰਹੇ ਨੇ ਅੱਜ, ਉਹਦੇ ਨਾਲੋਂ ਲੱਖ ਰੁਪਈਆ ਸਸਤੀਆਂ ਦੇਵਾਂਗੇ।
ਰੇਟ ਤਾਂ ਨਹੀਂ ਆਪਣਾ ਬਾਹਲਾ ਹੁੰਦਾ? ਹਾਂ, ਜਿਹੜਾ ਮਾਰਕੀਟ 'ਚ ਰੇਟ ਚੱਲਦਾ ਹੈ।
ਆਹ ਗੱਡੀ ਸਸਤੀ ਲੱਖ ਰੁਪਈਆ ਦੇਵਾਂਗੇ। ਉਹ ਤਾਂ ਚਲੋ ਮਾਰਕੀਟ ਉਹਦੀ ਥੋੜੀ ਜੀ ਹੋਣ ਕਰਕੇ ਵੀ ਐ ਮੰਨ ਕੇ ਆਏ ਰੇਟ ਹੀ ਦੇ ਦਾਂਗੇ।
ਹਾਂ, ਇਹ ਆਏ ਰੇਟ ਦੇ ਦਾਂਗੇ, ਇਹ ਗੱਡੀ ਮਾਰਕੀਟ ਨਾਲੋਂ ਲੱਖ ਰੁਪਏ ਸਸਤੀ ਦੇਵਾਂਗੇ।
ਹਾਂ, ਲੱਖ ਰੁਪਈਆ ਸਸਤੀ ਦੇਵਾਂਗੇ।
ਓਕੇ, ਤੁਸੀਂ ਲੱਖ ਰੁਪਈਆ ਸਸਤੀ ਮਾਰਕੀਟ ਨਾਲੋਂ ਕਹੇ ਤਾਂ ਮੈਨੂੰ ਇਹ ਦੱਸ ਬਈ, ਜਿਹੜੇ ਸੱਜਣ ਤੋਂ ਗੱਡੀ ਲੈ ਕੇ ਆਉਣੀ, ਕੋਈ ਆਪਣਾ ਖਾਸ ਰਿਸ਼ਤੇਦਾਰ ਆ?
ਹਾਂਜੀ, ਨਹੀਂ ਰਿਸ਼ਤੇਦਾਰ ਨਹੀਂ ਹੈਗਾ ਜੀ।
ਹਾਂ
ਦੇਖੋ ਲੋਕ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਗੱਡੀ ਮਗਰ ਬਣਾਉਂਦੇ ਨੇ, ਆਪਾਂ ਐ ਮੰਨ ਕੇ ਚੱਲੋ ਵੀ 10-20 ਹਜ਼ਾਰ ਰੁਪਈਆ ਦੀ ਗੱਡੀ ਦੇ ਦੇਣੀ।
ਹਾਂ, ਕੱਲੀ ਗੱਲ 10-20 ਹਜ਼ਾਰ ਦੀ ਨਹੀਂ, ਗੱਲ ਪਤਾ ਕੀ ਹੈ, ਮਾਲਕ ਦੀ ਬਾਹਲੀ ਵੱਡੀ ਮਿਹਰ ਆ ਯਾਰ, ਸਰਕਾਰੀ ਨੌਕਰੀ ਬੰਦਾ ਕਰਦਾ ਹੈ।
ਹਾਂ ਹਾਂਜੀ
ਜੇ ਸਰਕਾਰੀ ਨੌਕਰੀ ਤੋਂ ਹਨਾ ਬਈ ਆਪਣੀ ਤਮਾ ਨਾ ਪੂਰੀ ਹੋਈ, ਫਿਰ ਗੱਡੀਆਂ ਚੋਂ ਨਹੀਂ ਆਪਾਂ ਕਰਦੇ।
ਹਾਂਜੀ, ਫਿਰ ਨਹੀਂ ਪੂਰੀ ਹੁੰਦੀ ਜੀ, ਫਿਰ ਨਹੀਂ ਪੂਰੀ ਹੁੰਦੀ ਜੀ।
ਸਹੀ ਗੱਲ ਹੈ ਨਾ? ਹਾਂ,
ਆਪਾਂ ਇਹ ਕਹਿਣਾ ਵੀ ਲੋਕਾਂ ਨੂੰ ਦਿਖਾਉਣਾ ਵੀ ਗੱਡੀਆਂ ਦਾ ਜਿਹੜੇ ਹੁਣ GST ਘੱਟ ਗਏ, ਰੇਟ ਘੱਟ ਗਏ, ਆਪਾਂ GST ਘਟੀ ਵਾਲੇ ਰੇਟ ਹੀ ਦੇਣੇ ਆ।
ਅੱਛਾ ਜੀ, ਚੱਕੋ ਮਿੱਤਰੋ,
ਹਾਂਜੀ, ਨਵੀਆਂ ਕੰਪਨੀਆਂ ਨੇ ਤਾਂ ਨਵੀਆਂ ਦੇ ਘਟਾਏ ਆ, ਆਪਾਂ ਪੁਰਾਣੀ ਦੇ ਵੀ ਘਟਾਤੇ।
ਆਹ ਲੈ ਮਿੱਤਰੋ, ਸੱਜਣ ਚਾਹੀਦੇ ਤੇ ਫਿਰ ਇਦਾਂ ਦੇ ਚਾਹੀਦੇ ਆ। ਗੱਲ ਇਹ ਹੈ, ਕੋਈ ਬਾਈ ਦਾ ਵੱਡੇ ਰੋਡ ਤੇ ਕਾਰ ਬਾਜ਼ਾਰ ਨਹੀਂ ਖੁੱਲਿਆ ਹੋਇਆ, ਬਾਈ ਦਾ ਘਰੇ ਕੰਮ ਹੈ। ਹੁਣ ਜਿਹੜਾ ਸੱਜਣ ਘਰੇ ਕੰਮ ਕਰਦਾ ਬਾਈ, ਉਹਨੂੰ 100 ਫਿਕਰ ਹੁੰਦਾ ਬਾਈ, ਹਨਾ, ਕਿਉਂਕਿ ਗਲੀ ਮੁਹੱਲੇ ਚ ਆਂਢ ਗੁਆਂਢ ਚ ਸਾਰੇ ਬਣੀ ਹੁੰਦੀ ਹੈ। ਤੁਸੀਂ ਪੂਰੇ ਧਨੌਲੇ ਚ ਪਤਾ ਕਰਕੇ ਆਇਓ ਯਾਰ ਬਾਈ ਦਾ ਨੇਚਰ ਕਿੱਦਾਂ ਦਾ। ਗੁਰਦੀਪ, ਮੈਨੂੰ ਇਹ ਦੱਸ ਬਈ, ਆਪਣਾ ਜਿਹੜਾ ਘਰ ਹੈ ਇਹ ਕਿੱਥੇ ਜੇ ਪੈ ਜਾਂਦਾ, ਕਿੱਥੇ ਖੜੇ ਆਪਾਂ?
ਹਾਂਜੀ, ਇਹ ਆਪਣੀ ਪਿੰਡ ਧਨੌਲਾ ਜੀ।
ਹਾਂ
ਜਦੋਂ ਆਪਾਂ ਬੱਸ ਸਟੈਂਡ ਤੋਂ ਜਾਂ ਗੁਰਦੁਆਰਾ ਰਾਮਸਰ ਤੋਂ ਭਾਰਤ ਗੈਸ ਏਜੰਸੀ ਤੋਂ ਅੱਗੇ ਸੱਥ ਆਉਂਦੀ ਹੈ, ਸੱਥ ਤੋਂ ਬਸ ਮੈਨੂੰ ਕਿ 10 ਕੁ ਘਰ ਛੱਡ ਕੇ ਆਪਣਾ ਘਰ ਹੈ ਜੀ ਧਨੌਲੇ।
ਹਾਂਜੀ, ਓਕੇ। ਨਾਂ ਤੁਹਾਡਾ ਹੈਗਾ ਗੁਰਦੀਪ ਸਿੰਘ।
ਗੁਰਦੀਪ ਸਿੰਘ। ਹਾਂਜੀ, ਕਾਲੋਂ ਗੁਰਦੀਪ ਦੇ ਨਾਮ ਤੇ ਜਾਣਦੇ ਨੇ, ਪੀਤੇ ਦੇ ਨਾਮ ਤੇ ਵੀ ਜਾਣਦੇ ਨੇ।
ਓਕੇ, ਇੱਥੇ ਮਤਲਬ ਆਪਾਂ ਨੂੰ ਕੀ ਨਾਮ ਨਾਲ ਜਾਣਦੇ ਨੇ? ਸਾਰੇ ਜਾਣਦੇ ਨੇ। ਲੈ ਮਿੱਤਰੋ, ਤੁਹਾਨੂੰ ਫੁੱਲ ਡਿਟੇਲ ਦੱਸਤੀ। ਤੇ ਹੁਣ ਗੱਲ ਕਰਦੇ ਹਾਂ ਆਪਾਂ ਗੱਡੀ ਦੀ।
ਹਾਂਜੀ,
ਹੁਣ ਗੱਡੀ ਦੀ ਡਿਟੇਲ ਦੱਸਣ ਲੱਗਿਆ ਬਾਈ ਗੁਰਦੀਪ, ਮੈਨੂੰ ਇਹ ਦੱਸ ਪਹਿਲਾਂ ਤਾਂ ਇਹ ਗੱਡੀ ਮਾਡਲ ਕਿੰਨਾ?
ਇਹ 2000 ਮਾਡਲ ਆ ਜੀ, 19 ਦੇ 9ਵੇਂ ਮਹੀਨੇ ਦੀ ਨਿਕਲੀ ਆ, ਪੇਪਰ ਇਹਦੇ ਬਣਿਆ 20 ਦੇ।
ਅੱਛਾ, 2019 ਦੇ 9ਵੇਂ ਮਹੀਨੇ ਦੀ ਨਿਕਲੀ ਵੀ ਆ।
ਹਾਂਜੀ, 20 ਮਾਡਲ ਆ ਗੱਡੀ, ਮੰਨ 20 ਆ, ਪਰ ਆਪਾਂ 19 ਕਹਿ ਕੇ ਵੇਚ ਦੇਣੀ ਆ।
ਠੀਕ ਹੈ, ਆਪਾਂ ਰੇਟ ਵੀ 19 ਵਾਲੀ ਲਾਵਾਂਗੇ।
ਹਾਂਜੀ, 19 ਵਾਲਾ ਹੀ ਰੇਟ ਲਾ ਦੇਣਾ, ਵੈਸੇ ਪੇਪਰਾਂ 'ਚ 20 ਦੀ ਹੈ।
ਹਾਂ ਠੀਕ ਹੈ ਜੀ।
ਹਾਂਜੀ,
ਬਾਈ ਮੈਨੂੰ ਹੋਰ ਗੱਲ ਦੱਸਿਓ, 2019 ਮਾਡਲ ਆ, ਪੇਪਰ ਇਹਦੇ 20 ਬਣੇ ਹੋਏ ਨੇ, ਗੱਡੀ ਕੰਡੀਸ਼ਨ ਦੀ ਸਾਰੀ ਓਰੀਜਨਲ ਆ?
ਪੇਪਰ 20 'ਚ ਬਣੇ ਹੋਏ ਨੇ ਜੀ। ਸਾਰੀ ਗੱਡੀ ਓਰੀਜਨਲ ਆ, ਬੰਪਰ ਛੱਡ ਕੇ।
ਬੰਪਰ ਤਾਂ ਚਲੋ ਆਮ ਗੱਲ ਆ, ਇਹ ਤਾਂ ਹਰੇਕ ਕਿਤੋਂ ਹੀ ਮਿਲਣਗੇ।
ਹਾਂਜੀ, ਬੰਪਰ ਵੀ ਥੋੜੇ ਬਹੁਤ ਪੇਂਟ ਨੇ, ਯਾਨੀ ਵੀ ਫੁੱਲ ਹੀ ਪੇਂਟ ਨੇ ਥੋੜੇ ਬਹੁਤ।
ਓਕੇ, ਹੈਗੇ ਬਲਕਿ ਓਰੀਜਨਲ ਨੇ।
ਹਾਂ, ਸਾਰੇ ਓਰੀਜਨਲ ਨੇ ਜੀ। ਹਾਂ, ਨਾਲ ਦੇ ਬੰਪਰ ਨੇ, ਕੋਈ ਬਦਲਾ ਨਹੀਂ, ਕੋਈ ਸਦਲ ਨਹੀਂ।
ਓਕੇ, ਠੀਕ ਆ ਬਾਈ। ਤੇ ਜੇ ਗੱਲ ਕਰੀਏ ਬਾਈ, ਕੰਡੀਸ਼ਨ ਦਿਖਾ ਧਰਮੇ ਪਹਿਲਾਂ ਤਾਂ ਵਿੱਚੋਂ, ਪਹਿਲਾਂ ਗੱਡੀ ਵਿੱਚੋਂ ਚੈੱਕ ਕਰਵਾ, ਕਿਉਂਕਿ ਹਰੇਕ ਸੱਜਣ ਨੇ ਵਿੱਚ ਬਹਿ ਕੇ ਨਾ ਐ ਫੀਲਿੰਗ ਲੈਣੀ ਹੁੰਦੀ ਹੈ।
ਦਿਖਾਓ ਜੀ, ਦਿਖਾਓ। ਸੀਟ ਕਵਰ ਜਮਾ ਨਵੇਂ ਰਖਾਏ ਨੇ, 2 ਦਿਨ ਹੋਏ ਨੇ ਜਮਾ ਨਵੇਂ ਸੀਟ ਕਵਰ ਨਵੇਂ ਪਵਾਏ ਨੇ।
ਅੱਛਾ, 2 ਦਿਨ ਹੋਏ ਨੇ ਸੀਟ ਕਵਰ ਪਵਾਇਆ ਨੂੰ। ਓਕੇ, ਧਰਮੇ ਮੈਟ ਮੂਟ ਬਾਈ ਚੈੱਕ ਕਰਵਾ ਦੇ ਪੂਰੇ ਬਾਈ, ਕੱਲਾ ਕੱਲਾ ਫੀਚਰ ਗੱਡੀ ਦਾ ਕੰਮ ਕਰਦਾ।
ਥੱਲੋਂ ਮੈਟਿੰਗ ਮੂਟਿੰਗ ਹੋਈ ਹੋਈ ਆ ਪੂਰੀ ਵਧੀਆ, ਸੀਟ ਕਵਰ ਪੂਰੀ ਵਧੀਆ, ਮੈਟ ਪੂਰਾ, ਯਾਨੀ ਇੱਕ ਪੈਸਾ ਲਾਉਣ ਦੀ ਲੋੜ ਨਹੀਂ ਯਾਰ ਕਿਸੇ ਸੱਜਣ ਨੂੰ।
ਹਾਂ ਓਕੇ, ਇੰਜਨ ਗੇਅਰ ਏਸੀ ਹੀਟਰ ਦੀ ਆਪਣੀ ਗਾਰੰਟੀ ਆ।
ਮੈਂ ਕਹਿੰਦਾ ਫੁੱਲ ਜ਼ਿੰਮੇਵਾਰੀ ਹੈ ਜੀ
ਓਕੇ, ਗੱਡੀ ਕੋਈ ਜਿਹੜੀ ਵੀ ਆਪਾਂ ਲਿਆਉਣੀ ਆ ਬਾਈ, ਕੋਈ ਐਕਸੀਡੈਂਟ ਗੱਡੀ ਤਾਂ ਨਹੀਂ ਹੁੰਦੀ?
ਵੀਰੇ। ਆਪਾਂ ਨੇ ਐਕਸੀਡੈਂਟ ਨਾ ਹੀ ਲਿਆਂਦੀ ਅੱਜ ਤੱਕ, ਨਾ ਹੀ ਲਿਆਉਣੀ, ਨਾ ਹੀ ਲਿਆਉਣੀ।
ਨਾ ਹੀ ਲਿਆਉਣੀ ਆ। ਓਕੇ ਬਾਈ, ਪਹਿਲਾਂ ਆਪਾਂ ਐਂ ਦੇਖੀਏ ਗੱਡੀ ਚੱਲੀ ਕਿੰਨੀ ਕੁ ਹੋਈ ਆ ਬਾਈ।
ਲਓ ਜੀ, ਆਹ ਲਓ ਚਾਬੀ।
ਲੈ ਸੱਜਣ, ਆਪਾਂ ਪਹਿਲੇ ਚੈੱਕ ਕਰੀਏ ਵੀ ਗੱਡੀ ਚੱਲੀ ਕਿੰਨੀ ਹੋਈ ਆ, ਕਿਉਂਕਿ ਹਰੇਕ ਸੱਜਣ ਦਾ ਨਾ ਸਵਾਲ ਇਹ ਹੁੰਦਾ ਬਈ ਗੱਡੀ ਚੱਲੀ ਕਿੰਨੀ ਹੋਈ ਆ। 93,696 ਕਿਲੋਮੀਟਰ ਚੱਲੀ ਆ ਬਾਈ।
ਓਰੀਜਨਲ ਚੱਲੀ ਹੈ ਜਿੰਨੀ ਚੱਲੀ ਹੈ।
ਓਰੀਜਨਲ ਚੱਲੀ ਆ ਬਾਈ। ਬਾਕੀ ਵੱਡੀ ਗੱਲ ਧਰਮਿਆ ਹੋਰ ਹੈ, ਆ ਸਾਰਾ ਬਈ ਡੈਸ਼ਬੋਰਡ ਚੈੱਕ ਕਰਵਾ ਦੇ। ਏਅਰ ਬੈਗ ਵਾਲਾ ਮਾਡਲ ਆ ਗੱਡੀ ਦਾ। ਤੇ ਨਾ ਹਾਂ,
ਏਅਰ ਵੈਗਨ ਤੁਸੀਂ ਸਟੀਅਰਿੰਗ ਦੇ ਵਿੱਚ ਫੀਚਰ ਦੇਖੋ ਕਿੰਨੇ ਨੇ।
ਆਹ ਦੇਖੋ ਹੈਂ, ਆਹ ਦੀ ਵੋਲੂਮ ਵੱਧ ਘੱਟ ਕਰਨੀ ਆ, ਫੋਨ ਸੁਣਨਾ, mode ਤੇ ਲਾਉਣੀ, ਹਾਂ।
ਫੋਨ ਚੱਕਣ ਵਾਲਾ, ਕੱਟਣ ਵਾਲਾ, ਆਵਾਜ਼ ਕੱਟਣ, ਗਾਣੇ Song ਬਦਲਣ ਵਾਲਾ, ਸਾਰਾ ਕੁਝ ਮਤਲਬ।
ਤੇ ਹੋਰ ਦੇਖੋ, ਜੇ ਗੱਡੀ ਵੱਧ ਚੱਲੀ ਹੋਵੇ ਨਾ, ਆ ਸਾਰੇ ਘਸ ਜਾਂਦੇ ਹੁੰਦੇ ਆ, ਸਟੀਅਰਿੰਗ ਜਮਾ ਪਲੇਨ ਹੋ ਜਾਂਦਾ, ਗੋਲ ਹੋ ਜਾਂਦਾ।
ਮੈਂ ਕਹਿੰਦਾ ਨਾਲ ਦਾ ਹੀ, ਆਪਾਂ ਨਹੀਂ ਲਵਾਇਆ ਕੋਈ ਸਟੀਅਰਿੰਗ ਤੇ ਕੁਝ ਨਹੀਂ ਲਵਾਇਆ, ਨਾਲ ਦਾ ਹੀ ਆ, ਇਕੱਲੇ ਸੀਟ ਕਵਰ ਜ਼ਰੂਰ ਲਵਾਏ ਨੇ ਪਾਟੇ ਪਏ ਸੀ।
ਹਾਂ, ਨਾਲ ਦਾ। ਓਕੇ। ਤੇ ਬਾਕੀ ਵੀਰੇ ਆ ਉਦਾਂ ਵੀ ਧਰਮੇ ਦੇਖੀ, ਆ ਸਾਰਾ ਗੇਅਰ ਗੂਰ ਚੈੱਕ ਕਰਵਾ ਹਨਾ, ਗੇਅਰ ਦਾ ਲੀਵਰ ਚੈੱਕ ਕਰਵਾ, ਮੁਠਾਈ ਚੈੱਕ ਕਰਵਾ ਦੇ, ਹੈਂਡ ਬ੍ਰੇਕਾਂ ਦਿਖਾ ਦੇ। ਇਹ ਸਾਰੀਆਂ ਗੱਡੀਆਂ ਦਾ ਬਹੁਤ ਧਿਆਨ ਰੱਖਣਾ ਪੈਂਦਾ ਹੁੰਦਾ। 19 ਮਾਡਲ ਗੱਡੀ ਆ।
ਇੱਥੋਂ ਹੀ ਚੱਲੀ ਦਾ ਪਤਾ ਲੱਗ ਜਾਂਦਾ ਜਦ।
ਹਾਂ, ਤੇ ਬਾਕੀ ਵੱਡੀ ਗੱਲ ਆ ਚਿੜਾ ਚੋੜਾ ਦਿਖਾ ਦੇ ਯਾਰ ਆਪਣੇ ਸੱਜਣਾਂ ਨੂੰ। ਆਹ ਬੜਾ ਵੱਡਾ ਭੁਲੇਖਾ ਹੁੰਦਾ ਹੈ ਵੀ ਬਾਈ ਓਰੀਜਨਲ ਨੇ ਕਿ ਕਿਵੇਂ ਹਨਾ। ਤੇ ਚੱਲੀ ਹੋਈ ਆ ਬਾਈ 93,695।
ਹਾਂਜੀ, ਜਿੰਨੀ ਚੱਲੀ ਓਰੀਜਨਲ ਚੱਲੀ, ਆਪਾਂ ਕੋਈ ਛੇੜਖਾਨੀ ਨਹੀਂ ਕਰਦੇ ਮੀਟਰ ਨਾਲ।
ਅੱਛਾ,
ਜਿੰਨੀ ਵੀ ਹੋਊ, ਜੇ 1.5 ਲੱਖ ਹੋਊ ਤਾਂ 1.5 ਹੋਊ, ਜੇ ਲੱਖ ਹੋਊ ਤਾਂ ਲੱਖ, ਜੇ 50,000 ਹੋਊ ਤਾਂ 50,000।
ਤਾਂ 50।
ਹਾਂ
ਇਹਨੂੰ ਸਟਾਰਟ ਵੀ ਕਰੀਏ ਯਾਰ, ਦੇਖੀਏ ਆਪਾਂ ਇਹ ਪਹਿਲਾਂ ਤਾਂ ਇਹਦੀ ਸਟਾਰਟਿੰਗ ਦੇਖਦੇ ਹਾਂ।
ਚਲੋ ਕਰੋ ਕਰੋ ਵਿੱਚੇ ਜਦ।
ਹਾਂ, ਘੈਂਟ ਆ ਉਹ ਸੋਹਣਿਆ।
ਲਓ ਸਟਾਰਟ ਹੈ ਜੀ,
ਹੁਣ ਇਹਦਾ ਬੋਰਨਟ ਵੀ ਚੱਕ ਦਈਏ, ਖੜ ਜਾ।
ਚੱਕੋ ਜੀ ਚੱਕੋ।
ਹੁਣ ਲੱਗਦੇ ਆ ਆਪਾਂ ਇਹ ਚੀਜ਼ਾਂ ਵੀ ਦਿਖਾਈ ਦਈਏ। ਦੇਖ ਧਰਮਿਆ, ਪੈਟਰੋਲ ਗੱਡੀ ਵਾਂਗੂ ਸਾਇਲੈਂਟ ਆ ਜਮਾ ਗੱਡੀ।
ਮੈਂ ਕਹਿੰਦਾ ਕਿਸੇ ਪਾਸੋਂ ਤੁਮਕਾ ਤੇਲ ਦਾ ਵੀ ਨਹੀਂ ਨਿਕਲਣਾ ਜੀ।
ਹਾਂ ਬਈ, ਲਾਈਟਾਂ ਲੂਟਾਂ ਤੇ ਸਾਰੇ ਮਾਰ ਕੇ ਉਹ ਵੀ ਲੱਗੇ ਪਏ ਨੇ, ਕੰਪਨੀ ਦੇ ਨੇ ਨਾ ਇਹ।
ਤਾਂ ਨਾ ਮੈਂ ਕਹਿੰਦਾ ਸਾਰਾ ਜ਼ਿਆਦਾ, ਮੈਂ ਕਹਿੰਦਾ ਨਾਲ ਦੀ ਜੀ ਨਾਲ।
ਧਰਮੇ ਆ ਫੈਂਡਰ ਚੈੱਕ ਕਰਵਾ, ਗੋਡੇ ਪਿੱਲਰ ਸਾਰੇ ਦਿਖਾ, ਫੱਟੀ ਚੈੱਕ ਕਰਵਾ।
ਗੋਡੇ ਪਿੱਲਰ ਦੇਖੋ ਜੀ ਜਮਾ।
ਓਕੇ ਬਈ, ਟਾਇਰਾਂ ਦੀ ਕੀ ਕੰਡੀਸ਼ਨ ਹੈ ਗੁਰਦੀਪ ਇਹਦੀ? ਆ ਲਾ ਦੇ।
ਟਾਇਰਾਂ ਦੀ ਕੰਡੀਸ਼ਨ ਤਾਂ 70 ਕੁ ਪੈਸੇ ਟਾਇਰ ਹੋਣਗੇ ਜੀ, ਜਾਣੀ ਜੇ ਮੰਨ ਕੇ ਜਿਹੜਾ ਘਰ ਵਾਲਾ ਬੰਦਾ ਲੈ ਕੇ ਜਾਂਦਾ 2 ਸਾਲ ਗੱਡੀ ਦੇ ਟਾਇਰ ਨਹੀਂ ਜਾਂਦੇ, ਲੋੜ ਨਹੀਂ ਹੈਗੀ।
ਹਾਂ, ਟਾਇਰ ਪਵਾਉਣ ਦੀ ਲੋੜ ਨਹੀਂ।
ਗੁੱਡੀਅਰ ਤੇ ਵਧੀਆ ਟਾਇਰ ਪਏ ਹੋਏ ਨੇ।
ਠੀਕ ਹੈ ਜੀ, ਤੇ ਬੰਦ ਕਰ ਦਿਓ ਗੱਡੀ ਨੂੰ।
ਹਾਂਜੀ
ਨੰਬਰ ਹੈਗਾ ਬਈ ਗੱਡੀ ਦਾ HR ਹੈ।
ਹਾਂਜੀ, ਇਹ ਸੈਕੰਡ ਓਨਰ ਆ ਜੀ।
ਇਹ ਪਾਰਟੀ ਕਈ ਦੇ ਨਾਮ ਹੋਊ ਗੱਡੀ? ਸੈਕੰਡ ਓਨਰ ਆ।
ਹਾਂਜੀ
ਤੇ ਬਈ ਮੈਨੂੰ ਇਹ ਦੱਸਿਓ, ਹੁਣ ਜੇ ਕਿਸੇ ਸੱਜਣ ਨੇ ਇਹ ਗੱਡੀ ਖਰੀਦਣੀ ਹੋਈ, ਕਿੰਨੇ ਰੁਪਈਆਂ ਦੇ ਵਿੱਚ ਇਹ ਗੱਡੀ ਆਪਾਂ ਦੇ ਦਾਂਗੇ?
ਹਾਂਜੀ, ਦੇਖੋ ਮਾਰਕੀਟ ਦੇ ਵਿੱਚ ਤਾਂ ਮੰਗੀ ਜਾਂਦੇ ਨੇ ਜੀ 20 ਮਾਡਲ ਦਾ, 19 ਮਾਡਲ ਦਾ 6.5 7 ਲੱਖ ਰੁਪਈਆ।
ਓਕੇ, ਹਾਂਜੀ।
ਠੀਕ ਆ ਜੀ, ਆਪਾਂ ਕਿੰਨੇ ਦੇ ਦੇ ਤੂੰ ਦੱਸ ਦੇ।
ਹੁਣ ਤੁਸੀਂ ਮੂੰਹੋਂ ਐਂ ਕਹਿੰਦੇ ਸੀ, ਕਹਿੰਦੇ ਵੀ ਆਪਾਂ ਲੱਖ ਰੁਪਈਆ ਸਸਤੀ ਦੇ ਦਾਂਗੇ।
ਲੱਖ ਰੁਪਈਆ ਹੁਣ 7 ਨਾਲੋਂ ਘਟਾਈਏ ਕਿ 6.5 ਨਾਲੋਂ ਘਟਾਈਏ?
ਤੁਸੀਂ ਆਪ ਹੀ ਦੇਖ ਕੇ, ਮਤਲਬ ਵੇਖਣ ਵਾਲਾ ਸੱਜਣ ਐਂ ਕਹੇ ਵੀ ਵੀਡੀਓ ਦੇਖੀ ਜਾਂਦਾ, ਉਹਦੇ ਮਨ ਚ ਐਂ ਚਾਹਨਾ ਹੋਈ ਪਈ ਆ ਵੀ ਬਾਈ ਰੇਟ ਦੱਸੇ ਤੇ ਮੈਂ ਗੱਡੀ ਚੱਕ ਕੇ ਲਿਆਵਾਂ।
ਵੀ ਆਹ ਕੀ ਹੋਈ ਜਾਂਦਾ। ਹਾਂ
ਰੇਟ ਉਹ ਦੱਸ ਦਿਓ ਵੀ ਬਸ ਫੋਨ ਫਟਾਫਟ ਲੈ ਕੇ ਆਈ ਅੱਜ ਸਿੱਧਾ।
ਵੀਰੇ, ਦੇਖੋ, ਆਪਾਂ ਸਿਰਫ 10,000 ਰੁਪਏ ਦੇ ਕੰਮ ਕਰਨਾ ਇੱਕ ਗੱਡੀ ਮਗਰ।
ਅੱਛਾ,
ਕੋਈ ਲੱਖ ਨਹੀਂ ਬਣਾਉਣਾ, ਕੋਈ 50,000 ਨਹੀਂ ਬਣਾਉਣਾ, ਠੀਕ ਹੈ।
ਠੀਕ ਹੈ ਜੀ।
ਆਪਾਂ ਗੱਡੀ ਇਹ ਲੋਕ ਮੰਗਦੇ 6.5 7, ਆਪਾਂ ਲੋਕ ਗੱਡੀ ਦੇ ਦੇਣੀ ਆ 5,30,000 ਰੁਪਏ ਦੀ ਗੱਡੀ ਦੇ ਦੇਣੀ।
5,30,000 ਦੀ।
ਹਾਂ, ਐ ਮੰਨ ਕੇ ਚੱਲੋ ਜੇ 6.5 ਨਾਲੋਂ ਵੀ ਘਟਾਉਣੇ ਆ, 7 ਨਾਲੋਂ ਨਹੀਂ, ਜੇ 6.5 ਨਾਲੋਂ ਵੀ ਘਟਾਉਣੇ ਆ ਫਿਰ ਵੀ 1,20,000 ਰੁਪਏ ਘੱਟ ਹੋ ਗਿਆ ਮਾਰਕੀਟ ਨਾਲੋਂ।
ਹਾਂ ਹਾਂ ਹਾਂ, ਬਾਈ ਨੇ ਲੱਖ ਕਿਹਾ ਦੀ 1.25 ਲੱਖ ਘਟਾਤਾ।
ਜਿਹੇ ਜਿਹੇ GST ਘਟੇ ਨੇ ਨਵੀਆਂ ਗੱਡੀਆਂ ਦੇ, ਆਪਾਂ ਪੁਰਾਣੀ ਦੇ ਵੀ ਉਦੋਂ ਘਟਾਤੇ।
ਇਹ ਵੀ ਗੱਲ ਘੈਂਟ ਹੈ। ਗੱਲ ਬਈ ਇਹ ਹੁੰਦੀ ਹੈ, ਹਾਂ,
ਪੁਰਾਣੀ ਦਾ ਤਾਂ ਘਟਿਆ ਨਹੀਂ, ਘਟਿਆ ਤਾਂ ਨਵੀਂ ਦਾ ਹੀ ਆ, ਆਪਾਂ ਪੁਰਾਣੀ ਦਾ ਵੀ ਘਟਾਤਾ।
ਆਪਣੇ ਜਦੋਂ ਕੋਈ ਸੱਜਣ ਆਂਢੀ ਗੁਆਂਢੀ ਪੁੱਛਦਾ ਨਾ ਬਈ ਗੱਡੀ ਕਿੰਨੇ ਦੀ ਲਿਆਂਦੀ ਹੈ, ਜਾਂ ਤਾਂ ਆਪਾਂ ਕਹਿ ਦਿੰਦੇ ਹਾਂ 5.5 ਦੀ ਲਿਆਂਦੀ ਹੈ, ਜਾਂ ਕਹਿ ਦਿੰਦੇ ਹਾਂ 5.25 ਦੀ।
ਹਾਂ ਹਾਂਜੀ,
5.30 ਚੱਕਦੇ ਫਿਰ 5.25 ਹੀ ਕਰ ਲਾ।
5.25 ਕਰ ਦਿਓ, 5.25 ਕਰ ਦਿਓ, ਕੋਈ ਗੱਲ ਕੋਈ ਗੱਲ ਨਹੀਂ।
ਠੀਕ ਹੈ, ਆ ਜਾ ਧਰਮਿਆ। ਹਾਂ, ਐਂ ਤਾਂ ਬੰਦਾ ਕਹਿੰਦਾ ਹੋ ਜੂ ਵੀ ਹਾਂ ਬਾਈ 5.25 ਦੀ ਲਿਆਂਦੀ ਹੈ।
ਧਰਮ
ਇੱਧਰਲੇ ਪਾਸੋਂ ਕਰਵਾਈ ਬਈ, ਆ ਡਿੱਗੀ ਡੁੱਗੀ ਸਾਰੀ ਚੈੱਕ ਕਰਵਾ ਦੇ ਧਰਮੇ, ਗੱਡੀ ਦਾ ਖੜਾਵਾ ਚੈੱਕ ਕਰਵਾ ਕਰਾ।
ਮੈਂ ਕਹਿੰਦਾ ਸਾਰਾ ਚੈੱਕ ਕਰਾਓ ਜੀ।
i20 ਗੱਡੀ ਹੈ ਤੇ ਜੇ ਕਿਸੇ ਸੱਜਣ ਨੇ ਖਰੀਦਣੀ ਹੋਈ ਹੈ ਮਿੱਤਰੋ ਫਟਾਫਟ ਆ ਜਾਓ। ਧਨੌਲੇ ਖੜੇ ਆ, ਧਨੌਲਾ ਮੰਡੀ ਬਈ ਹਨਾ ਇਹ? ਹਾਂ, ਸ਼ਹਿਰ ਧਨੌਲਾ ਪੈ ਜਾਂਦਾ, ਪਸ਼ੂਆਂ ਦੀ ਮੰਡੀ ਮਸ਼ਹੂਰ ਆ ਬਲਕਿ ਇੱਥੋਂ ਦੀ।
ਧਨੌਲਾ ਮੰਡੀ ਆ, ਧਨੌਲਾ ਪਸ਼ੂਆਂ ਦੀ ਮੰਡੀ ਲੱਗਦੀ ਆ ਇੱਥੇ। ਹਾਂਜੀ,
ਤੇ ਬਈ ਹੁਣ ਗੱਲ ਕਰਦੇ ਆ ਜਿਹੜੀ ਇੱਧਰਲੇ ਪਾਸੇ ਖੜੀ ਹੈ ਨਿਸ਼ਾਨ, ਇਹ ਸ਼ਨੀ ਗੱਡੀ ਹੈ।
ਇਹ ਨਿਸ਼ਾਨ ਵਾਲੇ ਦੀ ਸਣੀ ਗੱਡੀ ਹੈ ਜੀ, 2012 ਚ ਨਿਕਲੀ ਹੋਈ ਆ, 2013 ਦੇ ਪੇਪਰ ਨੇ, 9ਵੇਂ ਪਤਾ ਨਹੀਂ 10ਵੇਂ ਮਹੀਨੇ ਨਿਕਲੀ ਆ 12 ਚ, ਤੇ 13 ਦੇ ਪੇਪਰ ਨੇ, ਵੈਸੇ 13 ਹੀ ਮੰਨੋ, ਆਪਾਂ 12 ਕਹਿ ਕੇ ਵੇਚ ਦੇਣੀ ਹੈ।
ਓਕੇ, ਅੱਛਾ, 12 ਕਹਿ ਕੇ ਵੇਚਣੀ ਆ।
ਹਾਂਜੀ ਹਾਂ ਵੀਰੇ, ਗੁੱਡ ਕੰਡੀਸ਼ਨ ਦੀ ਆ, ਜਿਹੋ ਜੀ ਇਹ ਗੱਡੀ ਚਲਾ ਲਈ ਇਹੋ ਜੀ ਇਹ ਗੱਡੀ ਚਲਾ ਲਈ।
ਕੰਡੀਸ਼ਨ ਦੀ ਕਿਵੇਂ ਆ ਗੱਡੀ ਸਾਰੀ ਇਹ? ਹਾਂ, ਅੱਛਾ,
i20 ਦੇ ਮੁਕਾਬਲੇ ਗੱਡੀ ਦਾ ਚਲਾਵਾ ਹੈ, ਮਾਡਲ ਹੀ ਸਿਰਫ 12।
12 ਮਾਡਲ ਆ।
ਹਾਂ, ਜਿਹੜੇ ਸੱਜਣ ਨੇ ਚਲਾਈ ਆ ਨਾ ਇਹ ਨਿਸ਼ਾਨ ਦੀ, ਮੇਰੇ ਕੋਲੇ 2-3 ਸਾਲ ਇੱਕ ਗੱਡੀ ਮੈਂ ਹਫ਼ਤਾ ਹੋ ਗਿਆ ਉਹਦੇ ਵੇਚੀ ਆ, ਪੰਜਾਬ ਨੰਬਰ, ਮੇਰੇ ਕੋਲੇ 3 ਸਾਲ ਰਹਿ ਗਈ ਗੱਡੀ ਉਹ।
ਹਾਂਜੀ ਹਾਂਜੀ ਜੀ। ਅੱਛਾ
ਮੈਂ ਸਰਵਿਸ ਕਰਵਾਉਂਦਾ ਰਿਹਾ, ਤੇਲ ਬਦਲੀ ਕਰਾਉਂਦਾ ਰਿਹਾ, ਜਾਣੀ ਹੋਰ ਕਦੇ ਕੋਈ ਫਾਲਤੂ ਕੰਮ ਕੱਢਿਆ ਨਹੀਂ।
ਅੱਛਾ, ਯਾਨੀ ਕਿ ਪੂਰੀ ਚੱਲ ਚਲਾ ਵੀ।
ਹਾਂਜੀ
ਅਸਲ ਪਤਾ ਗੱਲ ਕੀ ਹੈ, ਹਰੇਕ ਸੱਜਣ ਪਹਿਲਾਂ ਇਹ ਸੋਚਦਾ ਸੀ ਬਈ ਇੰਜਨ ਕਿਹੜਾ ਨਿਸ਼ਾਨ ਦਾ, ਇਹ ਪਹਿਲਾਂ ਉਹਦੀ ਗੱਡੀਆਂ ਮਸ਼ਹੂਰ ਨੇ, ਸੱਜਣਾਂ ਦੇ ਦਿਲਾਂ ਦੇ ਵਿੱਚ ਇਹ ਵਸੀਆਂ ਹੋਈਆਂ ਨੇ ਇਹ।
ਹਾਂ, ਨਿਸ਼ਾਨ ਬਹੁਤ ਬਹੁਤ ਵਧੀਆ ਗੱਡੀਆਂ ਨੇ ਜੀ ਨਿਸ਼ਾਨ ਦੀਆਂ, ਜਿਹੜੇ ਬੰਦੇ ਨੇ ਚਲਾਈ। ਨਾਲੇ ਉਹ
ਹਾਂਜੀ,
ਇਹ ਮਾਡਲ ਆ ਜਿਹੜਾ 10.5 ਲੱਖ ਰੁਪਏ ਦਾ ਨਿਕਲਿਆ ਵਾ,
ਅੱਛਾ, 10.5 ਲੱਖ ਦੀ ਏਜੰਸੀ ਚੋਂ ਨਿਕਲੀ ਹੋਈ ਹੈ।
ਪੁਸ਼ ਬਟਨ ਸਟਾਰਟ ਆ, ਏਅਰ ਬੈਗਾਂ ਵਾਲਾ ਮਾਡਲ ਆ, ਸਾਰਿਆਂ ਨਾਲੋਂ ਟੌਪ ਵਾਲਾ ਮਾਡਲ ਆ।
ਜੀ, ਅੱਛਾ,
ਇਹਨਾਂ ਦਾ ਇਦੋਂ ਉੱਪਰ ਮਾਡਲ ਨਹੀਂ ਆਇਆ ਇਹ ਗੱਡੀਆਂ 'ਚ।
ਓਕੇ ਓਕੇ ਓਕੇ।
ਹਾਂਜੀ,
ਧਰਮੇ ਆਪਾਂ ਵਿੱਚੋਂ ਕੰਡੀਸ਼ਨ ਚੈੱਕ ਕਰਦੇ ਹਾਂ। ਤੇ ਹੋਰ ਵੀ ਇਹ ਗੱਡੀ ਪੁਸ਼ ਬਟਨ ਸਟਾਰਟ, ਇਹਨੂੰ ਚਾਬੀ ਲਾਉਣ ਦੀ ਲੋੜ ਨਹੀਂ, ਚਾਬੀ ਸਿਰਫ ਨਾ ਤੁਹਾਡੇ ਲਵੇ ਹੋਣੀ ਚਾਹੀਦੀ ਹੈ। ਗੱਲ ਤੇ ਇਹ ਆ, ਹਾਂ, ਜੇਬ 'ਚ ਹੋਣੀ ਚਾਹੀਦੀ ਹੈ, ਕਿਸੇ ਨੂੰ ਐ ਨਾ ਪਤਾ ਲੱਗੇ ਵੀ ਗੱਡੀ ਸਟਾਰਟ ਕਿਵੇਂ ਕਰਤੀ।
ਚਾਬੀ ਤੁਹਾਡੀ ਜੇਬ 'ਚ ਹੋਣੀ ਚਾਹੀਦੀ ਹੈ ਬਸ।
ਚੁੱਪ ਕਰਕੇ ਆਹ ਬਟਨ ਜਾਂ ਦੱਬ ਦਿਓ, ਆਹ ਸਿਰਫ ਤੁਸੀਂ ਨੇ ਕਲੱਚ ਦੱਬਣਾ ਤੇ ਆਹ ਬਟਨ ਦੱਬਣਾ, ਚੱਕ, ਬਸ ਹੋ ਗਈ ਨਾ ਗੱਡੀ ਸਟਾਰਟ। ਹੈਂ, ਜੇ ਬੰਦ ਕਰਨੀ ਆ ਪਹਿਲਾਂ ਐਂ ਦੱਸ ਦੇ, 1,29,033 ਕਿਲੋਮੀਟਰ ਚੱਲੀ ਹੋਈ ਆ। ਜੇ ਬੰਦ ਕਰਨੀ ਆ ਤਾਂ ਧਰਮੇ ਆਹ ਦੱਬ ਤੋਂ ਬੰਦ ਹੋ ਗਈ ਹੈ। ਬਾਈ ਇੰਜਨ ਜਿਹੜੇ ਏਸੀ ਹੀਟਰ ਦੀ ਕਿਵੇਂ ਗੱਡੀ ਇਹ?
ਜਮਾ ਓਕੇ ਹੈ ਜੀ, ਜਮਾ ਓਕੇ ਹੈ ਜੀ।
ਪੂਰੀ ਓਕੇ ਆ। ਇਹਦਾ ਵੀ ਬੋਰਨਟ ਪੱਟ ਲਈਏ
ਹਾਂ, ਬੋਨਟ ਖੋਲੋ ਜੀ, ਖੋਲੋ, ਨਾਲ ਦਾ ਖੋਲੋ।
ਨਾ।
ਲੈ ਵੀ ਸੱਜਣਾ, ਇਹ ਵੀ ਦਿਖਾ ਦੇ ਕਰਾਂ ਸਾਰੀ।
ਆਹ ਬੋਨਟ ਨਾਲ ਦਾ, ਫਰੰਟ ਫੱਟੀ ਨਾਲ ਦੀ ਹੈ।
ਓਕੇ।
ਗੋਡੇ ਪਿੱਲਰਾਂ ਦੀ, ਸਾਰੀ ਗੱਡੀ ਓਰੀਜਨਲ ਹੈ, ਕਿਸੇ ਪਾਸਿਓਂ ਵੀ ਲੱਗੀ ਵੱਜੀ ਨਹੀਂ ਹੈ।
ਓਕੇ ਓਕੇ। ਇਹਦੀ ਬਈ ਜੇ ਗੱਲ ਕਰੀਏ, ਇਹਦੀ ਐਵਰੇਜ ਕਿੰਨੀ ਕੁ ਹੁੰਦੀ ਹੈ ਗੱਡੀ ਦੀ?
ਇਹ ਐਵਰੇਜ ਵੀਰੇ ਮੇਰੇ ਕੋਲ ਪੰਜਾਬ ਨੰਬਰ ਦੀ ਸੀ, ਮੈਂ 3 ਸਾਲ ਚਲਾ ਲਈ।
ਹਾਂ,
ਐ ਮੰਨ ਕੇ ਚੱਲੋ 25 ਦੀ ਤਾਂ ਹੈਗੀ ਹੋਈ ਹੈਗੀ ਆ।
25 ਦੀ ਐਵਰੇਜ ਦੀ?
25 ਤੋਂ ਪਲੱਸ ਵੀ ਜੇ ਆਪਾਂ ਹਾਈਵੇ ਤੇ ਚਲਾਉਂਦੇ ਆ, 27 28 ਦੀ ਐਵਰੇਜ ਵੀ ਦੇ ਦਿੰਦੀ।
ਅੱਛਾ ਜੀ।
ਹਾਂ, ਬੰਦਾ ਕਹਿ ਕੇ ਲੈ ਜੇ, ਚੈੱਕ ਕਰਕੇ ਐਵਰੇਜ ਕੱਢ ਕੇ ਲੈ ਜੇ ਯਾਰ, ਤਾਂ ਵੀ ਕੋਈ ਇਸ਼ੂ ਨਹੀਂ ਹੈਗਾ।
ਠੀਕ ਹੈ।
ਹਾਂਜੀ।
ਤੇ ਬਈ
ਐਵਰੇਜ ਪੱਖੋਂ, ਕਿਸੇ ਚਲਾਉਣ ਪੱਖੋਂ ਇੰਨਾ ਸੋਹਣਾ ਚਲਾਵਾ, ਜੰਮ ਕੇ ਗੱਡੀ ਚੱਲਦੀ, ਕੋਈ ਫਾਲਤੂ ਆਵਾਜ਼ ਨਹੀਂ, ਕੋਈ ਹੋਰ ਨਹੀਂ, ਮਤਲਬ ਬਹੁਤ ਵਧੀਆ ਚਲਾ।
ਗੱਡੀ ਦਾ ਡੀਜ਼ਲ ਵੇਰੀਐਂਟ ਹੀ ਹੈ?
ਹਾਂ, ਡੀਜ਼ਲ ਵੇਰੀਐਂਟ, ਦੋਨੇ ਡੀਜ਼ਲ ਵੇਰੀਐਂਟ ਨੇ।
ਓਕੇ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਹੈ ਬਾਈ?
ਇਹਦੇ ਯਾਰ ਯੋਕੋਹੋਮਾ ਦੇ ਟਾਇਰ ਲੱਗੇ ਹੋਏ ਨੇ, 50 ਤੋਂ 60 ਕੁ ਪੈਸੇ ਟਾਇਰ ਮਤਲਬ ਮੰਨ ਕੇ ਚੱਲੀਏ, ਅੱਧੇ ਕੁ ਮੰਨ ਕੇ ਚੱਲੀਏ, ਹਾਂ ਬਸ।
ਅੱਧੇ ਕੁ ਮੰਨ ਕੇ ਚੱਲ ਲਈਏ।
ਜਾਣੀ ਇਹ ਵੀ 2 ਸਾਲ ਟਾਇਰ ਨਹੀਂ ਮਾਰਦੇ ਜੇ ਘਰੇ ਬੰਦੇ ਨੇ ਚਲਾਉਣੇ ਹੋਣ।
ਅੱਛਾ।
ਹਾਂਜੀ।
ਧਰਮ ਇਧਰੋਂ ਡਿੱਗੀ ਡੁੱਗੀ ਦੀ ਚੈੱਕ ਕਰਵਾਈ ਵੀ ਸਾਰੀ ਗੱਡੀ ਇਹ।
ਮੈਂ ਚਲੋ ਕਰਾਓ ਜੀ।
ਦੇਖ ਦਿਆ ਕਰਾਂ ਗੇੜਾ ਹੈ। ਤੇ ਬਈ ਇਹ ਦੱਸੀ ਗੁਰਦੀਪ, ਹੁਣ ਇਹ ਗੱਡੀ ਦੀ ਆਪਾਂ ਕੀ ਡਿਮਾਂਡ ਰੱਖੀ ਹੈ, ਕਿੰਨੇ ਚ ਗੱਡੀ ਦੇਣੀ ਹੈ ਇਹ?
ਹਾਂਜੀ ਵੀਰੇ। ਇਹ ਕਿੰਨੇ ਦੀ ਦੇ ਦਈਏ ਆਪਾਂ?
ਬਸ ਤੂੰ ਆਪ ਹੀ ਦੱਸ ਦੇ ਹਿਸਾਬ ਦੇ ਨਾਲ।
ਇਹ GST ਇਹ ਤਾਂ ਐ ਮੰਨੋ ਜੀ, ਇਹ ਤਾਂ ਇਦੋਂ ਬਾਅਦ ਤਾਂ ਘਟਦੀਆਂ ਨਹੀਂ।
GST ਨੇ ਗੱਡੀਆਂ ਸਸਤੀਆਂ ਕਰਤੀਆਂ ਹੁਣ ਉਸ ਹਿਸਾਬ ਨਾਲ। ਅੱਛਾ।
ਜਿਹੜਾ ਰੇਟ ਆਪਾਂ ਤੁਹਾਨੂੰ ਦੇਤੀਆਂ, ਤੁਸੀਂ ਐ ਮੰਨ ਕੇ ਚਲੋ 2 ਸਾਲਾਂ ਨੂੰ, ਉਹ ਤਾਂ ਚਾਹੇ 4 ਸਾਲਾਂ ਨੂੰ ਵੀ ਬੰਦਾ ਵੇਚਦੇ, ਉਦੋਂ ਘਟਦੀ ਹੋਈ ਨਹੀਂ।
ਹਾਂ, ਓਕੇ, ਠੀਕ ਆ।
ਹਾਂਜੀ, ਜਾਣੀ ਇਹਨੇ ਤਾਂ ਘਟਣਾ ਹੀ ਕੀ ਆ, 10.5 ਲੱਖ ਰੁਪਏ ਦੀ ਨਵੀਂ ਨਿਕਲੀ ਹੋਈ ਹੈ।
ਹਾਂ, ਓਕੇ, ਠੀਕ ਹੈ।
ਸੈਕੰਡ ਓਨਰ ਹੈ, ਉਹ ਵੀ ਸੈਕੰਡ ਓਨਰ ਹੈ। ਇਹ ਆਪਾਂ 2,20,000 ਦੀ ਗੱਡੀ ਦੇ ਦਾਂ।
2,20,000 ਦੀ।
ਹਾਂ, ਜੇ ਬੰਦਾ ਕੋਈ ਉਹ 5.25 ਲੱਖ ਦੀ ਲੈ ਕੇ ਜਾਂਦਾ, ਇਹ 2.25 ਲੱਖ ਦੀ ਲੈ ਕੇ ਜਾਂਦਾ, ਚਲਾਵਾ ਦੋਨਾਂ ਦਾ ਇੱਕੋ ਜਿਹਾ ਹੋਊ।
ਹੂੰ ਹਾਂ, ਗੱਲ ਇੱਕ ਹੋਰ ਆ ਬਈ, ਰੁਪਈਏ ਤਾਂ ਚਾਹੇ ਆਪਾਂ 1.25 ਲੱਖ ਮੰਗ ਲਈਏ, ਪੰਜਾਬੀਆਂ ਦੀ ਇੱਕ ਫਿਤਰਤ ਤਾਂ ਉਹਨਾਂ ਨੇ ਆ ਕੇ ਕਹਿਣਾ ਵੀ ਜਾਇਜ਼ ਜਾਇਜ਼ ਕਰ।
ਹਾਂਜੀ ਹਾਂਜੀ
ਆਪਾਂ ਮੰਗਿਆ 2,20,000, 2,20,000 ਦੇ ਵਿੱਚੋਂ ਮਾਣ ਤਾਣ ਹੋਊਗਾ।
ਹਾਂਜੀ, ਕੋਈ ਗੱਲ ਨਹੀਂ, ਪੱਟੀ ਤੁਸੀਂ ਆਏ ਹੋ, ਆਪਾਂ ਮਾਨ ਤਾਨ ਸੋਹਣਾ ਕਰ ਦਾਂਗੇ ਫਿਰ ਵੀ ਬੰਦੇ ਤੁਹਾਡੇ ਕਹਿਣ ਤੇ ਕਰ ਦਾਂਗੇ, ਕੋਈ ਗੱਲ ਹਾਂਜੀ।
ਹਾਂ, ਚੱਕੋ ਮਿੱਤਰੋ, ਮਾਨਤਾਨ ਤੁਹਾਡਾ ਹਾਂ ਫੁੱਲ ਹੋ ਜੂ। ਦੁਬਾਰਾ ਫੇਰ ਦੱਸ ਦਿੰਦੇ ਆ, ਸ਼ਹਿਰ ਖੜੇ ਆ ਧਨੌਲੇ, ਧਨੌਲਾ ਪਸ਼ੂਆਂ ਦੀ ਮੰਡੀ ਵਾਲਾ ਇਹ ਧਨੌਲਾ ਵੱਜਦਾ, ਇੱਕ ਉਧਰ ਵੀ ਹੈਗਾ।
ਧਨੌਲਾ ਕੋ ਗੰਜਾ ਧਨੌਲਾ ਵੱਜਦਾ ਜਿਹੜਾ ਹੰਡਿਆਏ ਕੋਲੇ ਆ।
ਨਹੀਂ, ਇੱਕ ਤਾਂ ਗੰਜਾ ਧਨੌਲਾ, ਇੱਕ ਖਮਾਣੋ ਕਿੰਨੀ ਵੀ ਧਨੌਲਾ ਹੈਗਾ, ਜਿੱਥੋਂ ਦਾ ਮੁੰਡਾ।
ਹਾਂਜੀ, ਅੱਛਾ ਜੀ, ਨਹੀਂ ਇਹ ਬਰਨਾਲੇ ਜ਼ਿਲ੍ਹੇ ਦਾ ਪਿੰਡ ਧਨੌਲਾ ਜੀ।
ਹਾਂ, ਪਿੰਡ ਧਨੌਲਾ, ਜ਼ਿਲ੍ਹਾ ਬਰਨਾਲਾ, ਹਨਾ?
ਹਾਂਜੀ, ਜ਼ਿਲ੍ਹਾ ਬਰਨਾਲੇ ਤੋਂ ਮੰਨ ਕੇ ਚੱਲੋ ਵੀ 7-8 ਕਿਲੋਮੀਟਰ ਦੂਰ ਹੈ।
ਹਾਂ
ਇੱਥੋਂ ਸੰਗਰੂਰ ਹੈਗਾ ਜੀ 20 ਕੁ ਕਿਲੋਮੀਟਰ ਅੱਗੇ, ਅੱਗੇ ਬਰਨਾਲਾ ਹੈਗਾ 7-8 ਕਿਲੋਮੀਟਰ।
ਜੀ, ਹਾਂ, ਓਕੇ, ਠੀਕ ਹੈ।
ਹਾਂਜੀ, ਬਠਿੰਡਾ ਹਾਈਵੇ ਦੇ ਉੱਪਰ ਰੋਡ ਹੈ ਜੇ, ਬਠਿੰਡਾ ਤੋਂ ਚੰਡੀਗੜ੍ਹ ਰੋਡ ਨੂੰ।
ਇਹ ਆਪ ਤੁਹਾਨੂੰ ਆਪਣਾ ਭੀਖੀ ਕਿੰਨੀ ਦੂਰ ਪੈ ਗਿਆ ਉਰੋਂ?
ਭਿੱਖੀ ਇੱਥੋਂ ਹੋਊਗਾ 25 22-23 ਕਿਲੋਮੀਟਰ ਹੋਊਗਾ।
22 23 ਕਿਲੋਮੀਟਰ ਭੀਖੀ ਹੈ।
ਹਾਂਜੀ,
ਤੇ ਗੁਰਦੀਪ, ਮੋਬਾਈਲ ਨੰਬਰ ਦੱਸੀ ਆਪਣਾ ਕਿੰਨਾ?
ਆਪਣਾ ਮੋਬਾਈਲ ਨੰਬਰ ਹੈਗਾ 99883 26092।
ਹਾਂ, ਓਕੇ।
ਹਾਂਜੀ ਵੀਰੇ।
ਤੇ ਲੈ ਮਿੱਤਰੋ, ਨੰਬਰ ਆਪਾਂ ਚਲਾਤਾ। ਜੇ ਕਿਸੇ ਸੱਜਣ ਦੇ ਦਿਲ ਦੇ ਵਿੱਚ ਚਾਹਣਾ ਨਾ ਵੀ ਵਾਜਬ ਰੇਟ 'ਤੇ ਸਾਨੂੰ ਗੱਡੀ ਚਾਹੀਦੀ ਹੈ, ਗੱਡੀਆਂ ਤੁਹਾਨੂੰ ਦੋ ਦਿਖਾਤੀਆਂ। ਆਹ ਤਾਂ ਹੈਗੀ ਹੈ ਨਿਸ਼ਾਨ 2012 ਮਾਡਲ ਵੀਰਿਆ, ਤੇ ਜਿਹੜੀ i20 ਖੜੀ ਹੈ ਇਹ ਹੈਗੀ ਹੈ 2019 ਮਾਡਲ।
ਹਾਂਜੀ।
ਆ ਜਾਓ ਕਰਾ ਫਟਾਫਟ, ਨੰਬਰ ਸਕਰੀਨ ਤੇ ਚੱਲੀ ਜਾਂਦਾ।